ਕਈਆਂ ਨੂੰ ਮਤਲਬ ਕਿ ਵੋਟੀ ਚੰਗੀ ਮਿਲ ਜਾਂਦੀ, ਕਈਆਂ ਨੂੰ ਮਾੜੀ।
ਜਦੋਂ ਆਪਾਂ ਸਿਹਰਾਬੰਦੀ ਕਰਨੀ ਆ, ਆਪਣੇ ਸੋਨੇ ਦੇ ਸੈੱਟ ਦੇਣੇ ਨੇ।
ਓ ਰੀਅਲੀ?
ਆ ਵੀ ਵੇ ਕਿੱਡਾ ਪਾਇਆ ਮੂੰਹ ਵੇ, ਐਡਾ ਕੁ ਤੇਰਾ ਗੁਲਾਬ ਚਾਰ ਪਾਲੇ ਤੋਂ ਮੂੰਹ 'ਚ। ਤੇ ਫੁੱਲ ਤਿਆਰੀ ਆ, ਰਹਿ ਗਈਆਂ ਮਹੀਨਿਆਂ ਤੋਂ ਵੀਕਾਂ। ਵੈਸੇ ਇਹਨਾਂ ਦਾ ਜਿਹੜਾ ਉੱਥੇ ਕੈਨੇਡਾ ਤੇ ਆਸਟ੍ਰੇਲੀਆ 'ਚ ਲੜੀਆਂ ਪਾਉਣ ਦਾ ਹੀ ਕੰਮ ਆ ਇਹਨਾਂ ਦੋਵਾਂ ਦਾ।
ਸੀਮਾ ਚੜੀ ਚਵਾਰੇ ਤਰ੍ਹਾਂ, ਸੀਮਾ ਚੜੀ ਉਹ ਵਾਲੀ।
ਆਦੀ ਆਪਣੇ ਵਿਆਹ ਦੇ ਡਾਲਰ ਸੁੱਟਣੇ ਤੇ ਸਾਰੇ ਪੈਸੇ ਤੂੰ ਚੱਕਣੇ ਆ ਉੱਥੋਂ।
ਠੀਕ ਹੈ ਸਾਨੂੰ ਆਦੀ ਓਕੇ।
ਤੇ ਸਤਿ ਸ੍ਰੀ ਅਕਾਲ। ਸੋ ਅੱਜ ਫਾਈਨਲੀ ਜਿਹੜੇ ਘੜੀ ਦਾ ਇੰਤਜ਼ਾਰ ਸੀ, ਉਹ ਘੜੀਆਂ ਆ ਗਈਆਂ। ਸੋ ਆਪਾਂ ਵਿਆਹ ਦੀ ਕਰਨ ਲੱਗੇ ਘਰ ਦੀ। ਵਿਆਹ ਦੀ ਤਾਂ ਚਲੋ ਹੋ ਗਈ ਹੋ ਗਈ ਡੈਕੋਰੇਸ਼ਨ, ਸੋ ਅੱਜ ਘਰ ਦੀ ਵੀ ਡੈਕੋਰੇਸ਼ਨ ਕਰਾਉਣ ਲੱਗੇ ਆ।
ਘਰ ਦੀ।
ਸੋ ਆਜੋ ਫਿਰ ਭਾਜੀ, ਸਤਿ ਸ੍ਰੀ ਅਕਾਲ। ਇਹ ਭਾਜੀ ਕਿੱਥੋਂ ਆਏ? ਮੋਗੇ ਤੋਂ ਆਏ। ਇਹ ਭਾਜੀ ਮੋਗੇ ਤੋਂ ਆਏ ਆ। ਸੋ ਪ੍ਰਿਆ, ਕਿੱਦਾਂ ਦੀ ਜੋ ਐਕਸੈਪਟ ਕਰਦੀ ਚੀਜ਼, ਉਹ ਫਿਰ ਅੱਜ ਇੱਥੇ ਉਹ ਹੋਊਗੀ ਐਕਸਪੈਕਟ।
ਐਕਸਪੈਕਟ।
ਚਲੋ ਭਾਜੀ, ਇਹ ਹੈਗੀ ਇੰਗਲਿਸ਼ ਦੀ ਟੀਚਰ, ਇਹਨੇ ਮੇਰੀਆਂ ਗਲਤੀਆਂ ਕੱਢੀ ਜਾਣੀਆਂ। ਬਾਕੀ ਉਧਰੋਂ ਵੀ ਭਾਜੀ ਆ ਗਏ ਆ, ਕਰੋਨੇ ਭਾਈ ਨਾਲ ਵੀ ਗੱਲਬਾਤ। ਆ ਜਾਓ ਫਿਰ ਭਾਜੀ।
ਸਤਿ ਸ਼੍ਰੀ ਅਕਾਲ ਜਾਨੂ ਜੀ।
ਆ ਭਾਜੀ, ਇੱਕ ਵਾਰੀ ਵਿਆਹ ਵਾਲਾ ਘਰ। ਸੋ ਭਾਜੀ, ਤੁਸੀਂ ਵੀ ਮੇਰੇ ਮਤਲਬ ਕਿ ਬਰਬਾਦੀ ਤੇ ਆ ਗਏ ਹੋ। ਲੋ ਜੀ, ਆ ਭਾਈ ਨੇ ਕਹਿੰਦੇ ਘਰ ਨੂੰ ਹੁਣ ਹਾਰਨਾ ਸ਼ਿੰਗਾਰਨਾ ਆ। ਹਾਂਜੀ ਮਾਸਟਰ ਜੀ, ਕੀ ਕਹਿਣਾ ਚਾਹੇਗਾ?
ਕੁਛ ਨਹੀਂ ਕਹਿਣਾ ਕੀ ਆ, ਕੁੱਲ ਮਿਲਾ ਕੇ ਸਭ ਕੁਝ ਬਹੁਤ ਵਧੀਆ ਚੱਲਦਾ ਪਿਆ ਵੀਰੇ। ਹੁਣ ਅੱਜ ਡੈਕੋਰੇਸ਼ਨ ਕਰਾਉਣ ਲੱਗੇ ਆਪਾਂ ਤੇ ਬਸ
ਅੱਛਾ, ਹਾਂਜੀ,
ਲੜੀਆਂ ਪੈ ਗਈਆਂ, ਫੁੱਲ ਲੱਗਣ ਲੱਗੇ।
ਲੜੀਆਂ ਦੇਖ ਲਓ, ਲੜੀਆਂ ਪੈ ਗਈਆਂ ਹੁਣ ਫੁੱਲ ਬੂਟੀਆਂ
ਲੜੀਆਂ ਲੱਗ ਗਈਆਂ ਆ।
ਲੜੀਆਂ ਸਹੀ ਕਰਨ ਵਾਲੀਆਂ ਥੋੜੀਆਂ ਜੀਆਂ
ਨਹੀਂ ਨਹੀਂ, ਸਹੀ।
ਤੁਸੀਂ ਆਪ ਹੀ ਕਰ ਲਓ ਲੜੀਆਂ।
ਸਾਡੇ ਵਿਆਹ ਦੀ।
ਇਹ ਭਾਜੀ, ਇਹ ਵੈਸੇ ਇਹਨਾਂ ਦਾ ਜਿਹੜਾ ਉੱਥੇ ਕੈਨੇਡਾ ਤੇ ਆਸਟ੍ਰੇਲੀਆ 'ਚ ਲੜੀਆਂ ਪਾਉਣ ਦਾ ਹੀ ਕੰਮ ਆ ਇਹਨਾਂ ਦੋਵਾਂ ਦਾ, ਤਾਂ ਇੱਥੇ ਬਾਹਰ ਆ ਕੇ ਨੋਟਿਸ ਕਰਦੀਆਂ ਪਈਆਂ, ਗਲਤੀਆਂ ਕੱਢਦੀਆਂ ਪਈਆਂ।
ਕਰ ਲਾ।
ਆ ਸਾਰੀਆਂ ਲੜੀਆਂ ਵੀ ਇਹਨਾਂ ਦੀ ਮਰਜ਼ੀ ਨਾਲ ਹੀ ਪਈਆਂ, ਇਹਨਾਂ ਨੇ ਦਸ ਦਸ ਹੀ ਪਵਾਈਆਂ, ਅਸੀਂ ਤਾਂ ਕਿਹਾ ਸੀ ਆਪ ਹੀ ਪਾ ਦੇ।
ਆਹੋ, ਆਪ ਹੀ ਪਾਈਆਂ ਇਹਨਾਂ ਨੇ ਤਾਂ ਹੀ ਤਾਂ।
ਐਕਸਪੀਰੀਅੰਸ ਹੈ ਨਾ ਸਾਨੂੰ।
ਆਵੇ ਹਾਂਜੀ,
ਆ ਵੇਖੋ
ਐਕਸਪੀਰੀਅੰਸ ਬੋਲਦਾ।
ਕੀ ਸਮਾਨ ਅੰਦਰ ਬਾਈ ਜੀ ਨੇ ਖਿਲਾਰਤਾ ਤੇ ਮਾਸਟਰ ਜੀ ਕਹਿੰਦੇ ਦੱਸਣਗੇ। ਹਾਂਜੀ ਮਾਸਟਰ।
ਲਓ ਬਾਬਿਓ, ਆ ਆ ਗਿਆ ਆਪਣਾ ਵਿਆਹ ਵਾਲਾ ਘਰ।
ਓਕੇ, ਤੇ ਇਹ ਮਾਸਟਰ ਇਹਦੇ 'ਚ ਕੀ ਆ?
ਇਹਦੇ ਚ ਤਾਂ ਵੀਰੇ ਛਤਰੀਆਂ, ਸਾਰਾ ਕੁਝ ਕਮਾਲ ਤਾਂ ਇਹਦਾ, ਡੈਕੋਰੇਸ਼ਨ ਤਾਂ ਇਹਦੀ ਆ।
ਓ ਮਾਈ ਗੋਡ, ਬੀਬੀਆਂ ਨੂੰ ਵੇਲ ਹੀ ਨਹੀਂ ਹੈਗੀ। ਕੀ ਚੱਕਰ ਪੈ ਗਿਆ?
ਸਾਡੇ ਬੱਚੇ ਹੀ ਨਹੀਂ ਕੁਛ ਕਰਨ ਦੇ।
ਪੌੜੀ ਫੜਾਉਣ ਲੱਗੇ ਆ ਥੱਲੇ, ਕਿਉਂਕਿ ਜਿਹੜੀ ਬਾਹਰਲੀ ਕਹਿੰਦੇ ਚੀਜ਼ ਆ ਉਹ ਥੋੜੀ ਉੱਚੀ ਆ, ਇਸ ਕਰਕੇ ਪੌੜੀ ਲੱਗੂਗੀ। ਸੋ ਇੱਥੋਂ ਦੀ ਪੌੜੀ ਫੜਾਉਣ ਲੱਗ- ਫੜਾਉਣ ਲੱਗੇ ਆ।
ਘੋੜੀ ਕਿੰਨੇ ਚਾੜਿਆ ਭੂਤਨੀ ਕੇ।
ਪੂਤਣੀ ਦੇ ਤੈਨੂੰ ਦੂਲਾ ਕਿਨੇ ਬਣਾਇਆ ਪੂਤਣੀ ਦੇ। ਤੂੰ ਇਹਦੇ ਸਰਾਣੇ ਖੜਾ ਕੀ ਕਰਦਾ ਵੀ ਘਰ ਦੇ ਵਿੱਚ ਇੰਨੇ ਕੰਮਕਾਰ ਕਰਨ ਵਾਲੇ ਪਏ ਤੇ ਤੂੰ ਇਹਦੇ ਸਰਾਣੇ ਬਾਈ ਦੇ ਖੜਾ ਵੇਹਨਾ ਪਿਆ ਵਾ ਵੀ ਤੂੰ ਕਦੇ ਚੁੰਨੀਆਂ ਲੱਗਦੀਆਂ ਨਹੀਂ ਵੇਖੀਆਂ?
ਮੈਂ ਚੁੰਨੀਆਂ ਲੱਗਦੀਆਂ ਕਦੇ ਨਹੀਂ ਵੇਖੀਆਂ,
ਲਓ ਜੀ ਭਾਜੀ, ਜੋਰਾਂ ਸ਼ੋਰਾਂ ਦੇ ਕੰਮ ਹੋ ਰਿਹਾ। ਫਾਈਨਲ ਲੁੱਕ ਤੁਹਾਨੂੰ ਬਾਅਦ ਚ ਦਿਖਾਵਾਂਗੇ। ਇੱਕ ਵਾਰੀ ਦੇਖੋ ਭਾਜੀ ਉਹਨੇ ਚੁੰਨੀਆਂ ਲਮਕਾਈ ਜਾਂਦੇ ਆ। ਤੀ ਲੱਗ ਗਈਆਂ ਚੁੰਨੀਆਂ, ਇੱਧਰ ਬੂਹੇ ਤੇ ਵੀ ਲੱਗ ਗਈਆਂ।
ਅਜੇ ਤਾਂ ਸਟਾਰਟਿੰਗ ਹੋਈ ਹੈ, ਇਹ ਤਾਂ ਬਹੁਤ ਕੁਝ ਬਾਕੀ ਹੈ।
ਕੀ ਕੁਛ ਬਾਕੀ ਹੈ? ਤਾਂ ਬਰਬਾਦੀ ਵੀ ਮੇਰੀ ਬਾਕੀ ਹੈ। ਹੈਂ?
ਹਾਂ, ਉਹ ਤਾਂ ਸਭ ਤੋਂ ਜ਼ਿਆਦਾ ਬਾਕੀ ਹੈ।
ਮੰਮੀ, ਤੁਹਾਡਾ ਮੁੰਡੇ ਦੀ ਜ਼ਿੰਦਗੀ ਬਰਬਾਦ ਹੋ ਰਹੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਬਰਬਾਦ ਨਹੀਂ ਹੁੰਦੀ ਬਾਤ ਹੋਵੇ।
ਕਿਉਂ, ਹਰ ਇੱਕ ਦੀ ਜ਼ਿੰਦਗੀ 'ਚ ਸਮਾਂ ਆਉਂਦਾ ਹੈ ਅਭੀ ਆ ਵਿਆਹ ਦਾ।
ਕਿਹੜਾ? ਨਹੀਂ, ਬਰਬਾਦੀ ਨਹੀਂ ਆਉਂਦੀ ਹੁੰਦੀ।
ਕਿਉਂ?
ਨਾ।
ਇਹ ਤਾਂ ਆਪਣੀ ਆਪਣੀ ਕਿਸਮਤ ਹੈ, ਕਈਆਂ ਦੀ ਬਰਬਾਦੀ ਕਈਆਂ
ਹਾਂ, ਵਿਆਹ ਕਰਾਉਣਾ ਜ਼ਰੂਰੀ ਹੈ।
ਕਈਆਂ ਨੂੰ ਮਤਲਬ ਕਿ ਵੋਟੀ ਚੰਗੀ ਮਿਲ ਜਾਂਦੀ, ਕਈਆਂ ਨੂੰ ਮਾੜੀ।
ਹਾਂ।
ਆਪਣੇ ਲਈ ਤਾਂ ਚੰਗੀ ਹੈ।
ਓ ਮਾਈ ਗੋਡ, ਦੇਤਾ ਪੰਪ, ਕਿਉਂਕਿ ਉਹਨੇ ਵਲੌਗ ਦੇਖਣਾ।
ਨਹੀਂ ਤੇ ਵੈਸੇ ਹੀ ਚੰਗੇ ਨੂੰ ਚੰਗੇ ਹੀ ਕਿਹਾ ਜਾਂਦਾ ਵਾ, ਮਾੜੀ ਥੋੜਾ ਚੰਗੀ ਹੈ।
ਤਾਂ ਹੀ ਕਿਹਾ।
ਮਾਰ ਦੋ ਛਾਲ, ਆ ਜਾਓ ਥੱਲੇ, ਖੜੇ ਕੈਚ ਕਰ ਲਾਂਗੇ ਤੁਹਾਨੂੰ।
ਆ ਜਾ ਆ ਜਾ ਥੱਲੇ।
ਚਾਹ ਪੀਣੀ ਚਾਹ?
ਇਹ ਚੀਜ਼ਾਂ ਨਾ ਤੁਹਾਨੂੰ ਪਹਿਲਾਂ ਪੁੱਛਣੀਆਂ ਚਾਹੀਦੀਆਂ ਪ੍ਰਿਆ। ਤੁਸੀਂ ਘਰੇ ਘਰਦਿਆਂ ਜਿਹੜੀਆਂ ਹੁੰਦੀਆਂ ਨਾ ਲੇਡੀਜ਼, ਘਰ ਦੇ ਲੇਡੀਜ਼ ਨੂੰ ਜ਼ਿੰਮੇਵਾਰੀ ਹੁੰਦੀ ਕਿ ਕੋਈ ਆਇਆ ਬਾਹਰਲਾ ਤਾਂ ਉਹਨੂੰ ਸੇਵਾ ਪਾਣੀ ਉਹਦੀ ਕਰੋ, ਤੇ ਤੁਸੀਂ ਆਪਦੇ।
ਰੋ ਰਹੀ ਹੈ, ਮੈਂ ਉਹਨੂੰ ਦੇਖ। ਕੋਈ ਅੱਜ ਕੱਲ ਜ਼ਮਾਨਾ ਬਦਲ ਗਿਆ, ਇਕੱਲੀ ਲੇਡੀਜ਼ ਦੀ ਰਿਸਪੌਂਸਿਬਿਲਿਟੀ ਨਹੀਂ ਹੈਗੀ, ਹਾਂ, ਬੰਦਿਆਂ ਦੀ ਵੀ ਬਰਾਬਰ।
ਅੱਛਾ, ਅਸੀਂ ਤੈਨੂੰ ਪਤਾ ਨਹੀਂ ਵਲੌਗ ਬਣਾ ਰਹੇ ਆ।
ਉਹ ਕੋਈ ਜ਼ਰੂਰੀ ਕੰਮ ਨਹੀਂ ਹੈਗਾ।
ਇਹ ਜਿਹੜੇ ਘਰ ਦੇ ਵਿਹਲੇ ਬੰਦੇ ਜਿਨ੍ਹਾਂ ਨੂੰ ਕੋਈ ਕੰਮ ਨਹੀਂ ਹੈਗਾ, ਗੇੜੀਆਂ ਤੇ ਗੇੜੀਆਂ
ਲਓ ਜੀ, ਇੰਟਰੋਡਿਊਸ ਕਰਨ ਲੱਗੇ ਆ। ਇਹ ਦੋ ਬੰਦੇ ਕਹਿੰਦੇ ਕਿ ਜਿਨ੍ਹਾਂ ਨੂੰ ਕੋਈ ਕੰਮ ਨਹੀਂ, ਇਹ ਕਰਦੇ ਕੀ ਪ੍ਰੀਤੀ ਸਾਰਾ ਦਿਨ?
ਫੁੱਲ ਪੈ ਗਏ ਹੁਣ।
ਗੇੜੀਆਂ ਬਸ। ਕਦੇ ਟਿੱਕੀਆਂ ਖਾ ਲੈਣਗੇ, ਅਸੀਂ ਕਿਹੜਾ ਦੇਖਿਆ ਨਹੀਂ, ਸ਼ਰਮਾ ਦੀਆਂ ਟਿੱਕੀਆਂ ਖਾ ਰਹੇ ਸੀ।
ਆ ਆਪਦੇ ਮੂੰਹ ਤੇ ਆਪ ਤੁਸੀਂ ਸਾਰਾ ਟੱਬਰ ਚਪੇੜਾਂ ਮਾਰੋ।
ਅਸੀਂ ਬਾਈ ਜੀ ਸਵੇਰ ਦੇ ਲੱਗੇ ਹੋਏ ਡੱਬੇ ਵੰਡਣ ਤੇ ਤੁਸੀਂ ਪਤਾ ਨਹੀਂ ਕਿੱਥੇ ਗਏ। ਲੈ ਆ ਵੇਖ ਲਓ
ਡੇਢ ਸੌ ਡੇਢ ਸੌ ਡੱਬਾ ਡੇਢ ਸੌ ਡੱਬਾ ਲਿੱਤਾ, ਜਿਹਦੇ ਵਿੱਚ ਤਿੰਨ ਡੱਬੇ ਵੰਡੇ ਆ, ਚਾਰ ਡੱਬੇ ਵੰਡੇ ਆ, ਜਿਹੜੇ ਕਿ ਇਹ ਦਸ ਵਜੇ ਦੇ ਨਿਕਲੇ ਆ ਤੇ ਕਿੰਨੇ ਵਜੇ ਨੇ?
ਉਹ ਆਉਣ ਲੱਗੇ ਆ ਨੀਚੇ।
ਦੋ।
ਢਾਈ ਢਾਈ ਵਜੇ।
ਘੰਟਾ ਪਹਿਲਾਂ ਤੇ ਆ ਗਏ ਆ ਬਾਊ ਜੀ, ਇੱਕ ਘੰਟਾ ਪਹਿਲਾਂ ਤੇ ਆ ਗਏ ਆ।
ਉਹ ਭਾਜੀ ਸਾਨੂੰ ਰਿਸਪੌਂਸਿਬਿਲਟੀ, ਅਸੀਂ ਘਰ ਨਹੀਂ ਸ਼ਿੰਗਾਰਨਾ। ਆਹ ਦੇਖੋ ਭਾਜੀ, ਲੱਗਣ ਲੱਗੇ ਫੁੱਲ। ਲਓ ਜੀ, ਓ ਹੋਏ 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 ਓਏ ਹੋਏ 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 ਹੋਏ।
ਕੋਈ ਲਾ ਕੇ ਤਾਂ ਨਹੀਂ ਲੈ ਜਾਂਦਾ ਆਪਣੇ ਘਰੇ, ਧਰਮਕੋਟ ਚੋਰ ਵੀ ਬਹੁਤ ਆ।
ਮਾਸਟਰ ਵੇਲਾ ਤੇਰੇ ਆ ਇਸ਼ਾਰਾ ਕਰਕੇ ਇਹ ਗੱਲ ਕਹੀ ਉਹਨੇ।
ਇਹ ਨਾ ਹੋਵੇ ਮੇਰੇ ਵੱਲ ਨਹੀਂ ਇਸ਼ਾਰਾ ਕੀਤਾ, ਉਹ ਵੈਸੇ ਨਾਰਮਲੀ ਦੱਸਿਆ ਵੀ ਇਹ ਨਾ ਹੋਵੇ ਰਾਤ ਨੂੰ ਫੁੱਲ ਲੱਥੇ ਹੋਣ।
ਕੋਈ ਨਾ ਫਿਰ ਜੇ ਫੁੱਲ ਲੈ ਹੈ,
ਲੱਥੇ ਵੀ ਹੋ ਸਕਦੇ ਆ, ਲੱਥੇ ਵੀ ਹੋ ਸਕਦੇ ਆ, ਬੜੇ ਕੈਮਰਾ ਆਪਣੇ ਕੋਲ ਹੈਗਾ ਵਾ।
ਹਾਂ ਕਿੱਥੇ ਆਈ ਆਵੇ ਘਰੇ।
ਚੱਲ ਕੈਮਰੇ ਲੱਗੇ ਆ, ਕੋਈ ਨਾ ਜੇ ਹੋਇਆ ਕੁਝ ਕਾਂਡ ਤੇ ਭਾਜੀ ਤੁਹਾਨੂੰ ਰਿਕਾਰਡਿੰਗ ਭੇਜ ਦਾਂਗੇ, ਸਾਨੂੰ ਪੈਸੇ ਨਾ ਪਾ ਦਿਓ।
ਹਾਂ, ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ ਹੈ।
ਠੀਕ ਆ ਵਾ, ਤੁਹਾਨੂੰ ਕੈਮਰਾ ਰਿਕਾਰਡਿੰਗ ਭੇਜ ਦਾਂਗੇ ਜੀ। ਘਰ ਦਾ ਆਪਣਾ ਮੇਰਾ ਭਾਂਜਾ ਆ ਤੇ ਉਦੋਂ ਪਿਛਲੇ ਵਾਰੀ ਪ੍ਰੋਗਰਾਮ ਤੇ ਇਹਨੇ ਬੜੇ ਪੈਸੇ ਲੁੱਟੇ। ਦਿਖਾ ਪੈਸੇ ਲੁੱਟੇ ਜਿਹੜੇ।
ਆਦੀ ਇੱਕ ਇਹਨੂੰ ਹੋਰ ਰਿਸਪੌਂਸਿਬਿਲਟੀ ਲਾਈ ਆ, ਵਿਆਹ ਤੇ ਡਾਲਰ ਸੁੱਟਣੇ, ਇਹਦੀ ਰਿਸਪੌਂਸਿਬਿਲਟੀ ਲਾਈ ਆ ਕਿ ਤੂੰ ਹੀ ਚੱਕ ਕੇ ਸਾਨੂੰ।
ਚਲੋ ਜੀ, ਆਦੀ ਆਪਣੇ ਵਿਆਹ ਦੇ ਡਾਲਰ ਸੁੱਟਣੇ ਤੇ ਸਾਰੇ ਪੈਸੇ ਤੂੰ ਚੱਕਣੇ ਆ ਉੱਥੋਂ।
ਆਦੀ okay, are you ready?
ਵੇਖ
No no.
ਵੇ ਕੀ ਸਮਝਾ ਰਹੀ ਆ ਮਾਸਟਰ।
Hello Tempo.
ਉਹ ਕੀ ਕੀ
His name is Tempo.
ਹੋ ਗਿਆ ਆਪਣਾ ਰੈਡੀ। ਸੋ
ਹਜੇ ਨਹੀਂ ਰੈਡੀ ਹੋਇਆ, ਇਹ ਤਾਂ ਬਹੁਤ ਕੁਝ ਬਾਕੀ ਹੈ ਤਾਂ ਹਜੇ ਸਟਾਰਟਅਪ ਆ।
ਚਲੋ ਜਿੰਨਾ ਕੁ ਵੀ ਹੈਗਾ ਆਪਾਂ ਇੱਕ ਵਾਰੀ ਦਿਖਾ ਦਈਏ। ਲਓ ਜੀ, ਵੀ ਪਛਾਣਿਆ ਨਹੀਂ ਜਾਂਦਾ ਪਿਆ ਕਿ ਸਾਡਾ ਘਰ ਆ, ਐਡਾ ਸੋਹਣਾ ਮਨਮੋਹਨ।
ਇਹ ਪਵਨ ਸੇਠੀ ਦਾ ਘਰ ਆ, ਸਨ ਆਫ ਜਗਦੀਸ਼ ਲਾਲ ਸੇਠੀ ਦਾ ਘਰ ਆ।
ਤੇ ਭਾਜੀ ਮੇਰਾ ਨਾਮ
ਤੇਰਾ ਨਾਂ ਤਾਂ ਹੁਣ ਬਣ ਜਾਣਾ, ਦਿਨ ਤਾਂ ਚਾਰ ਹੀ ਬਾਕੀ ਆ।
ਹੋਰ ਆ ਗਿਆ ਆ।
ਗੱਡੀ ਚਲਾ ਚਲਾ ਥੱਕ ਗਿਆ ਮੈਂ।
ਆਹ ਬੰਦੇ ਨੇ ਤੇ ਵੀ ਮੇਰੇ ਵਿਆਹ ਦੇ ਵਿੱਚ ਬਹੁਤ ਸਹਿਯੋਗ ਆ।
ਸਹਿਯੋਗ ਆ ਵਿਹਲੜਾ ਸਿਰੇ ਦਾ, ਕੀ ਕੀਤਾ ਇਹਨੇ ਸਵੇਰ ਦਾ?
ਅੱਜ ਆ ਗਏ, ਅੱਜ ਆ ਕੇ ਤੇ ਗੱਲਾਂ ਸੁਣਾਉਂਦਾ।
ਨਹੀਂ ਬਾਈ, ਸਵੇਰ ਦੇ ਡੱਬੇ ਵੰਡਦਾ ਪਿਆ ਇਹ, ਸਵੇਰ ਸਵੇਰ ਦੇ ਡੱਬੇ ਵੰਡਦਾ ਪਿਆ।
ਬੈਠਾ ਤਾਂ
ਵਿਆਹ ਵਾਲਾ ਘਰ ਆ, ਨੱਚ ਕੇ ਤਾਂ ਦਿਖਾ ਦਿਓ ਬਾਈ। ਨਹੀਂ ਚੱਲ ਚਲੋ ਵੇ ਬੋਲਾ ਕਰਾਂ ਬੋਲੇ ਕੜਾ ਤੰਗਣਾ ਗੜਾ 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 ਤੰਗਣਾ ਗੜਾ। ਕੋਕ ਪੀਉਂਗੇ ਕਿ ਚਾਹ? ਤੇ ਨਾਲ ਕੋਈ ਚਾਹ ਪੀਣੀ ਭਾਜੀ?
ਭਾਈ ਚਾਹ, ਭਾਈ ਚਾਹ ਪੀਣੀ? ਇਕੱਲੀ ਚਾਹ ਪੀਣੀ।
ਤੇ ਫੀਮ ਫੂਮ ਫੀਮ ਖਾਓਗੇ?
ਨਾਲ ਮਿੱਠਾ।
ਭਾਜੀ ਕੀ ਖਾਓਗੇ ਨਾਲ? ਮਿੱਠਾ।
ਉਹਨੇ ਥੱਲੇ ਛਾਲ ਮਾਰ ਦੇਣੀ ਉਹਨੇ, ਮੈਂ ਲੈ ਇੱਥੇ ਹੀ ਲਿਆ ਦੋ ਮੈਨੂੰ ਜੋ ਲਿਆਉਣਾ। ਪ੍ਰਿਆ ਵਿਆਹ ਅਜੇ ਹੋਇਆ ਨਹੀਂ ਤੇ ਮੰਗਣ ਵਾਲੇ ਪਹਿਲਾਂ ਹੀ ਬਾਹਰ ਖੜ ਗਏ ਆ ਕੇ। ਲੈ ਓ ਯਾਰ ਬਾਅਦ ਚੋਂ ਆਇਓ ਯਾਰ, ਚਲੋ ਯਾਰ ਅਠਾਈ ਚੋਂ ਬਾਅਦ ਆਇਓ ਯਾਰ, ਚਲੋ।
ਹਾਂ, ਅਠਾਈ ਤੋਂ ਬਾਅਦ ਆਇਓ, ਅਠਾਈ ਤੋਂ
ਨਾ ਨਾ ਯਾਰ ਬਾਅਦ ਚੋਂ ਆਇਓ ਯਾਰ। ਵੇਲਾ ਪ੍ਰਿਆ,
ਉਦੋਂ ਨਾਲੇ ਨਚਾਵਾਂਗੇ ਤੇ ਨਾਲੇ ਫਿਰ।
ਨਾਲੇ ਤੁਹਾਨੂੰ ਉਦੋਂ ਨਚਾਵਾਂਗੇ ਤੇ ਨਾਲੇ ਫਿਰ ਹੁਣ ਭਾਜੀ ਹੁਣੇ ਕਹਿੰਦੇ ਚਾਹ ਚੂ ਪੀਂਦੇ ਵੇ। ਭਾਜੀ ਥੱਕ ਗਏ?
ਨਹੀਂ, ਥੱਕੇ ਨਹੀਂ ਭਾਈ।
ਕਿੰਨਾ ਕਿੰਨੇ ਪਰਸੈਂਟ ਕੰਮ ਆਪਣਾ ਡਨ ਹੋ ਗਿਆ?
ਸਿਰਫ ਪੱਚੀ ਤੀਹ ਪਰਸੈਂਟ ਹੋਇਆ ਹੈ।
ਹਜੇ ਮਤਲਬ ਐਡਾ ਸੋਹਣਾ ਆਪਣਾ ਘਰ ਲੱਗਣ ਲੱਗ ਗਿਆ, ਜੇ ਤੁਸੀਂ ਪੱਚੀ ਪਰਸੈਂਟ ਹੀ ਕੰਮ ਕੀਤਾ, ਜੋ ਸੌ ਹੋ ਗਿਆ, ਮੈਨੂੰ ਤਾਂ ਲੱਗਦਾ ਸਾਡੀ ਅੱਖਾਂ ਵੈਸੇ ਮਾਸਟਰ ਜੀ ਰੋਸ਼ਨੀ ਚੱਲ ਜਾਣੀ ਅੱਖਾਂ ਦੀ।
ਮੈਂ ਕਹਿੰਦਾ, ਉਹ ਕਹਿੰਦਾ ਵੀ ਧਰਮਕੋਟ ਸਾਰਾ ਖੜ ਖੜ ਵੇਖੂਗਾ ਜਦੋਂ ਸੌ ਪਰਸੈਂਟ ਕੰਮ ਹੋ ਗਿਆ।
ਓ ਮਾਈ ਗੋਡ। ਸੋ ਦੇਖਦੇ ਆ ਕੀ ਬਣਦਾ, ਕੀ ਜੁੜਦਾ। ਆਜੋ ਫਿਰ। ਭਾਜੀ ਚਾਹ ਚੂ ਪੀ ਕੇ ਹੁਣ ਕਾਇਮ ਹੋ ਗਿਆ ਤੇ ਐ ਭਾਜੀ ਹੁਣ ਹੁਣ ਸ਼ਿੰਗਾਰ ਦਿਓ, ਘੈਂਟ ਜਿਹਾ ਬਣਾ ਦਿਓ ਬਸ।
ਸਿਰਾ ਸਿਰਾ ਭਾਜੀ, ਸਿਰਾ।
ਲੋਕੀ ਖੜ ਖੜ ਇੱਥੇ ਮੋਟਰਸਾਈਕਲਾਂ ਦੇ ਪਲਟੀਆਂ ਵੱਜ ਜਾਣ ਵੀ ਧੋਣ ਤਾਂ ਹੀ ਰਹਿ ਜੇ ਅਗਲਿਆਂ ਦੀ ਵੇਂਦੀ ਵੇਂਦੀ। ਓਏ ਹੋਏ, ਆ ਨਾ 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 ਤੇ ਫੁੱਲ ਤਿਆਰੀ ਆ, ਰਹਿ ਗਈਆਂ ਮਹੀਨਿਆਂ ਤੋਂ ਵੀਕਾਂ, ਦਿਲ ਬਾਗੋ ਬਾਗ, ਰਹਿ ਗਈਆਂ ਵਿਆਹ ਦੀਆਂ ਨੇੜ ਤਰੀਕਾਂ ਜੀ।
ਹੁਣ ਤਾਂ ਦਿਨ
ਸੱਤਰ ਕੁ ਪਰਸੈਂਟ ਕਹਿੰਦੇ ਕਿ ਇਹਨਾਂ ਦਾ ਜਿਹੜਾ ਵਰਕ ਆ ਡੈਕੋਰੇਸ਼ਨ ਦਾ ਪ੍ਰਿਆ ਡਨ ਹੋ ਗਿਆ ਲੱਗਦਾ ਹੈ। ਤੇ ਉਹ ਕਿਵੇਂ ਲੱਗ ਰਿਹਾ ਤੈਨੂੰ?
ਬਹੁਤ ਸੋਹਣਾ, ਜਦੋਂ ਰਾਤੀ ਲਾਈਟਸ ਵਗੈਰਾ ਜਗੂਗੇ ਨਾ ਉਦੋਂ।
ਹਾਂ, ਬਾਕੀ ਵਲੋਗ ਵਾਲੇ ਜਿਹੜੇ ਵੇਖਦੇ ਪਏ ਆ, ਉਹਨਾਂ ਨੂੰ ਵੀ ਲੱਗ ਰਿਹਾ ਕਿ ਹਾਂ ਵੀ ਕੁਝ ਲੱਗਾ ਆ। ਆਪਣੇ ਜਿਹੜੇ ਫਲਾਵਰ ਲੱਗੇ ਕਿੱਡੇ ਸੋਹਣੇ ਲੱਗਦੇ ਪਏ ਹਨਾ। ਅੰਦਰ ਵੀ ਤੁਹਾਨੂੰ ਦਿਖਾਉਨੇ ਆ। ਆਹਾ ਹਾ, ਆਏ ਹਾਏ ਹਾਏ, ਓਏ ਹੋਏ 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 ਓਏ ਹੋਏ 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 ਓਏ ਹੋਏ।
ਤਿੰਨ ਕਾਰਡ ਰਹਿ ਗਏ।
ਹੈ?
ਤਿੰਨ।
ਇਹ ਭਾਈ ਦੀ ਡਿਊਟੀ ਕੀ ਆ ਪ੍ਰਿਆ?
ਕਾਰਡ ਵੰਡਣਾ।
ਇਹ ਭਾਈ ਦੀ ਡਿਊਟੀ ਹੈਗੀ ਕਾਰਡ ਵੰਡਣਾ।
ਸਿਰਫ ਤਿੰਨ ਰਹਿ ਗਏ ਆ।
ਓਕੇ।
ਤੇ ਤਿੰਨਾਂ ਚੋਂ ਦੋ ਇੱਕ ਪਾਸੇ ਰਹਿਣੇ ਆ।
ਅੱਛਾ ਜੀ।
ਤੇ ਤੀਜਾ ਜਿਹੜਾ ਆਪੇ ਕਹਿੰਦਾ ਮੈਂ ਅੱਗੇ ਲਾ ਦੂੰਗਾ।
ਇਹਨੂੰ ਪ੍ਰਿਆ ਐਂਡ ਤੇ ਮੈਂ ਸੋਚ ਰਿਹਾ ਇਹਨੂੰ ਗਿਆਰਾਂ ਸੌ ਰੁਪਇਆ ਮੈਂ ਸ਼ਗਨ ਦੇ ਦੇਣਾ।
ਹਾਂ।
ਇਹਨੇ ਇਹਨੇ ਗਿਆਰਾਂ ਸੌ ਰੁਪਏ ਦੀ ਹੈਪੀ ਆ ਇਹ।
ਭੈਣ ਦਿਆ ਵੀਰਾ, ਜਿੱਦਣ ਦਾ ਤੂੰ ਆਇਆ ਮੈਨੂੰ ਇਹ ਦੱਸ ਕਿਸੇ ਦਿਨ ਕਿਸੇ ਚੀਜ਼ 'ਚ ਤੇਲ ਪਵਾਇਆ ਤੂੰ?
ਇਹਨੂੰ ਪ੍ਰਿਆ ਇੰਨੇ ਜਿੰਨੇ ਜਿੰਨੇ ਕੰਮ ਕਰਦਾ ਪਿਆ ਨਾ, ਮੈਂ ਕਿਹਾ ਇਹਨੂੰ ਗਿਆਰਾਂ ਸੌ ਰੁਪਏ ਸ਼ਗਨ ਦੇ ਦੇਣਾ।
ਸਾਨੂੰ ਸਾਨੂੰ
ਦਿਹਾੜੀਆਂ ਵਾ।
ਗਿਆਰਾਂ ਗਿਆਰਾਂ ਹਜ਼ਾਰ।
ਇਹ ਮੈਂ ਦਿਹਾੜੀਆਂ
ਗਿਆਰਾਂ।
ਨਹੀਂ, ਜਦੋਂ ਆਪਾਂ ਸਿਹਰਾਬੰਦੀ ਕਰਨੀ ਆ, ਆਪਣੇ ਸੋਨੇ ਦੇ ਸੈੱਟ ਦੇਣੇ ਨੇ।
ਓ ਰੀਅਲੀ?
ਚਲੋ ਭਾਜੀ, ਵਲੋਗ ਦਾ ਮੈਂ ਇੱਥੇ ਐਂਡ ਕਰਦਾ ਪਿਆ।
ਟੌਪਿਕ ਚੇਂਜ ਕਰੋ।
ਲੋ ਜੀ, ਟੌਪਿਕ ਚੇਂਜ ਕਰੋ ਭਾਜੀ। ਜੋ ਆਪਾਂ ਸੋਚਿਆ ਸੀ ਉਸ ਤੋਂ ਭਾਜੀ ਤੁਸੀਂ ਘੈਂਟ ਕਰਾਤਾ। ਇਹ ਭਾਜੀ ਮੋਗੇ ਵਾਲੇ ਬਾਈ ਜਦੋਂ ਵੀ ਕਰਾਉਂਦੇ ਸਿਰਾ ਹੀ ਕਰਾਉਂਦੇ ਆ। ਇੱਕ ਵਾਰੀ ਭਾਜੀ ਆਪਣੇ ਪੇਜ ਦਾ ਵੀ ਨਾਮ ਬੋਲ ਦਿਓ ਆਪਣੇ ਜੀ।
S B wedding planner.
S B wedding planner. ਬਾਕੀ ਕਹਿੰਦੇ ਕਿ ਆਪਾਂ ਇਹਨਾਂ ਦੇ ਡਿਸਕ੍ਰਿਪਸ਼ਨ 'ਚ ਨੰਬਰ ਵੀ ਪਾਵਾਂਗੇ, ਜੇ ਕਿਸੇ ਨੇ ਆਪਣਾ ਵੈਡਿੰਗ ਪ੍ਰੋਗਰਾਮ, ਬਰਥਡੇ ਪਾਰਟੀ ਜਾਂ ਕਿਸੇ ਵੀ ਤਰ੍ਹਾਂ ਦਾ ਪ੍ਰੋਗਰਾਮ ਕਰਾਉਣਾ ਹੋਵੇ ਤੇ ਭਾਈ ਹੁਣਾਂ ਨਾਲ ਸੰਪਰਕ ਕਰ ਲੇ। ਬਾਕੀ ਦੇਖੋ ਭਾਜੀ ਬਹੁਤ ਘੈਂਟ ਆ ਤੇ ਹਜੇ ਅੰਦਰੋਂ ਵੀ ਬਹੁਤ ਇਹਨਾਂ ਨੇ ਘੈਂਟ ਬਣਾਇਆ ਤੇ ਹਜੇ ਫਾਈਨਲ ਲੁੱਕ ਦਿੱਤੀ ਨਹੀਂ। ਵੀ ਘਰੇ ਫੰਕਸ਼ਨ ਹੈਗਾ ਕੋਈ?
ਅੱਜ ਗੌਨ ਕੱਢਣ ਲੱਗੇ ਆ।
ਓ ਮਾਈ ਗੋਡ, ਮਾਸਟਰ ਗਾਉਣ ਆਉਂਦੇ ਤੈਨੂੰ ਕੱਢਣ? ਕੱਢੀ ਫਿਰ ਇੱਕ।
ਉੱਥੇ ਆਇਓ।
ਇਹ ਇਹ ਕਿਹੋ ਜਿਹੇ ਗਾਉਣ? ਉਹਦੀ ਗਾਉਣ
ਉਹ ਭਰਾਵਾ, ਸਾਨੂੰ ਘੋੜੀ ਵੀ ਆਉਂਦੀ ਆ। ਚਲਾ ਜੱਸੇ, ਆ ਜਾਓ, ਆ ਲੈ ਘੋੜੀ ਵਿਖਾਈ, ਆ ਜਾ।
ਨਹੀਂ, ਉਹ ਨਹੀਂ ਗਾਉਣ ਹੁੰਦੇ। ਆਲੂ ਸੜ ਗਏ ਸਾਰੇ ਧਰਮ ਨਾਲ, ਆਲੂ ਸੜ ਗਏ ਸਾਰੇ।
ਸੀਮਾ ਚੜੀ ਚੁਬਾਰੇ ਤਰ੍ਹਾਂ ਸੀਮਾ ਚੜੀ, ਉਹ ਵਾਲੇ
ਉਹ ਬਿੱਟੂ ਚੜ ਗਿਆ ਚਬਾਰੇ ਧਰਮ ਨਾਲ, ਸੀਮਾ ਚੜੀ ਚਬਾਰੇ।
ਪਵਨ ਚੜਿਆ ਚੁਬਾਰੇ ਧਰਮ ਨਾਲ, ਸੀਮਾ ਚੜੀ ਚੁਬਾਰੇ।
ਬਿੱਟੂ ਵਾਜਾ ਮਾਰੇ।
ਨਹੀਂ ਪ੍ਰੀਤ, ਤੂੰ ਜਵਾਕਾਂ ਜੀ ਆ।
ਹੋਰ ਕੀ, ਹੋਰ ਕੋਈ ਫੜਦਾ?
ਤੇ ਤੁਹਾਡਾ ਬੰ- ਤੇਰਾ ਬੰਦਾ ਘਰ ਵਾਲਾ ਤੇਰਾ ਲੈ ਵੇਲਾ।
ਉਹ ਵਿਹਲਾ ਫਿਰਦਾ।
ਕਲੈਪਿੰਗ ਕਰੋ ਸਾਰੇ ਇਸ ਗੱਲ ਤੇ, ਕਲੈਪਿੰਗ।
ਸਾਰੇ ਸਾਰੇ ਗਵਾਹ ਵਾ, ਮੇਰੇ ਕੋਲ ਹੀ ਰਹਿੰਦੀ ਆ ਇਹ ਹਮੇਸ਼ਾ।
ਇਹ ਤਾਂ ਝੂਠ ਹੈ, ਇਹ ਝੂਠ ਹੈ, ਇਹ ਸ਼ਰੇਆਮ ਝੂਠ ਮਾਰਦੀ ਪਈ ਆ।
ਨਾ ਕਿੰਦਾ ਬੇਬੀ ਆ, ਨਾ ਕਿੰਦਾ ਬੇਬੀ ਆ?
ਨਾਇਆ ਕਿਹਦਾ ਬੇਬੀ ਆ, ਪਾਪਾ ਦਾ ਤੇ ਮੰਮਾ ਦਾ?
ਹਾਂ, ਵੇਖ ਲਓ ਮੰਮੀ।
ਲੈ ਮੰਮਾ ਦਾ। ਇਹ ਕਹਿੰਦੇ ਬੀਬੀਆਂ ਗਾਉਣ ਕੱਢੀ ਜਾਂਦੀਆਂ, ਸੋ ਚੱਲੋ ਤੁਸੀਂ ਵੀ ਚੱਲੀਏ, ਆ ਜਾਓ, ਬੂਟ ਲਾ ਦਿਓ। ਦੀ ਖਾਸ ਡਿਮਾਂਡ ਤੇ ਆਪਾਂ ਲੈਣਾ ਹੈ ਗਰਮਾ ਗਰਮ ਸਮੋਸੇ ਹੈ ਜੱਸੇ ਹੋਏ, ਕਿਉਂਕਿ ਬੀਬੀਆਂ ਤੇ ਗਾਉਣ ਗਾ ਗਾ ਕੇ ਮੇਰੇ ਹਿਸਾਬ ਨਾਲ ਥੱਕ ਗਈਆਂ ਹੋਣਗੀਆਂ, ਉਹਨਾਂ ਨੂੰ ਹੁਣ ਸਮੋਸਿਆਂ ਦੀ ਲੋੜ।
ਹੁਣ ਉਹਨਾਂ ਦੀ ਆਪਾਂ ਆਵਾਜ਼ ਬਿਠਾਉਣੇ ਤਲੇ ਸਮੋਸੇ ਖਵਾ ਕੇ।
ਆਹੋ, ਕਿਉਂਕਿ ਚੁੱਪ ਹੀ ਨਹੀਂ ਹੋ ਰਹੀਆਂ ਬੀਬੀਆਂ, ਸੋ ਅਸੀਂ ਚੁੱਪ ਕਰਾ ਰਹੇ ਹਾਂ ਪਰ ਚੁੱਪ ਨਹੀਂ ਹੋ ਰਹੀਆਂ। ਸੋ ਦੇਖੋ ਗਰਮਾ ਗਰਮ ਸਮੋਸੇ ਬਣ ਰਹੇ ਆ, ਸੋ ਹੁਣ ਜਾ ਕੇ ਆਪਾਂ ਇਹਨਾਂ ਨੂੰ ਖਵਾਵਾਂਗੇ ਤੇ ਫਿਰ ਆ ਜਾਓ ਫਿਰ। ਲਓ ਜੀ, ਪੂਰੀਆਂ ਰੌਣਕ ਮੇਲੇ ਲੱਗੇ ਹੋਏ ਆ ਇੱਧਰ ਦੀ ਇੱਧਰ, ਸਮੋਸੇ ਵੀ ਬਣ ਕੇ ਰੈਡੀ ਆ। ਹਾਂ ਪ੍ਰਿਆ, ਐਕਸਾਈਟਡ?
ਹਾਂ, ਅਸੀਂ ਹਾਲੇ ਸਰਵ ਹੀ ਕਰ ਰਹੇ ਹਾਂ।
ਕੀ ਚੱਲ ਰਿਹਾ ਪ੍ਰੋਗਰਾਮ?
ਗਿੱਧਾ ਪੈ ਰਿਹਾ, ਗਾਉਨ ਖਤਮ ਹੋ ਗਿਆ।
ਤੂੰ ਵੀ ਗਿੱਧਾ ਪਾ ਲਾ ਨਾ ਜਾ ਕੇ। ਮੱਝਾਂ ਬਾਪੂ ਚਾਰ ਦਾ ਵੇਖ ਗੁਲਾਬ ਵੇ ਕਿੱਡਾ ਪਾਇਆ ਮੂੰਹ ਵੇ, ਐਡਾ ਕੁ ਤੇਰਾ ਗੁਲਾਬ ਚਾਰ ਪਾਲੇ ਤੂੰ ਮੂੰਹ 'ਚ ਆ। ਉਧਰ ਉਹ ਖਾਈ ਜਾਂਦਾ, ਉਧਰ ਤੂੰ ਖਾਈ ਜਾਂਦਾ। ਤੁਹਾਡਾ ਤੁਸੀਂ ਤੁਸੀਂ ਕੈਨੇਡਾ ਵਾਲੇ ਸਾਬਿਤ ਹੀ ਕਰਨਾ ਚਾਹੁੰਦੇ, ਉੱਥੋਂ ਮਿਲਦਾ ਨਹੀਂ ਕੁਛ। ਪ੍ਰਿਆ, ਇੱਕ ਧਿਆਨ ਰੱਖੀ ਚੀਜ਼ ਦਾ ਵੀ, ਸਾਰਿਆਂ ਨੂੰ ਇੱਕ ਇੱਕ ਹੀ ਸਮੋਸਾ ਦਿਓ। ਹੈਂ, ਚਲੋ ਜੀ, ਚਲੋ ਜੀ, ਆ ਯਮਲਾ ਆ ਗਿਆ, ਯਮਲਾ। ਜੇ ਤੂੰ ਬਾਈ ਤੂੰ ਗਾਉਣ ਲੱਗ ਗਿਆ ਨਾ, ਸਾਰੀਆਂ ਬੁੜੀਆਂ ਨੇ ਦੁਬਾਰਾ ਫੇਰ ਇੱਥੇ ਆ ਕੇ ਬਹਿ ਜਾਣਾ ਵੀ ਇੰਨਾ ਤੇਰਾ ਸੁਰ ਤੂੰ ਲਾਦਾ ਨਾ ਜਦੋਂ।
ਟੀਵੀ ਚ ਆਉਣਾ ਚਾਹੀਦਾ ਇਹਨੂੰ ਕਿ ਤੈਨੂੰ ਟੀਵੀ ਚ ਆਉਣਾ ਚਾਹੀਦਾ, ਬੰਦਾ ਚੈਨਲ ਚੇਂਜ ਕਰ ਲੈਂਦਾ।
ਹੈਂ, ਲਓ ਜੀ, ਪ੍ਰੋਗਰਾਮ ਦੀ ਸਮਾਪਤੀ ਹੋ ਗਈ ਆ। ਸੋ ਪ੍ਰਿਆ, ਕੱਲ ਫੇਰ ਇਹੀ ਪ੍ਰੋਗਰਾਮ ਆ, ਕੱਲ ਪ੍ਰੋਗਰਾਮ ਇਹੀ ਫੇਰ ਹੈਗਾ, ਸੋ ਸਾਰਿਆਂ ਨੂੰ ਇਨਵਾਈਟ ਕਰ ਸਵੇਰੇ ਸਾਰੇ ਜਾਣੇ ਫੇਰ ਆ ਜਿਓ।
ਹਾਂ, ਪੰਜ ਤੋਂ ਸੱਤ ਸੇਮ ਟਾਈਮ ਕਹਤਾ ਕਹਤਾ।
ਕੱਲ ਤੋਂ ਇਸ ਤੋਂ ਹੀ ਵਧੀਆ ਪ੍ਰੋਗਰਾਮ ਹੋਊਗਾ ਜੀ।
ਕੱਲ ਨੂੰ ਆਪਾਂ ਬਹੁਤ ਵਧੀਆ ਕਰਨਾ, ਕੱਲ ਨੂੰ ਆਪਾਂ ਪੰਜ ਸ਼ੁਰੂ ਕਰ ਦੇਣਾ।
ਬਸ ਸਹੀ ਹੈ, ਸਾਰੇ ਟਾਈਮ ਸਿਰ ਆ ਜਿਓ। ਨਹੀਂ ਤੂੰ ਬੀਬੀ ਇਹ ਸਾਰਿਆਂ ਨੂੰ ਪਹਿਲਾਂ ਵਰਤਾਉਣਾ ਕਿ ਪਹਿਲਾਂ ਆਪ ਖਾਣਾ ਮੂੰਹ?
ਸਾਰਿਆਂ ਨੇ ਲੈ ਲਿਆ।
ਪਹਿਲਾਂ ਪਹਿਲਾਂ ਵਾਲੇ ਸੀਨ 'ਚ ਤੇਰੇ ਦੋ ਰਸਗੁੱਲੇ ਮੂੰਹ 'ਚ ਪਾਏ, ਹੁਣ ਤੂੰ ਸਮੋਸੇ ਨੂੰ ਪਾ ਲਿਆ ਗੇੜਾ।
ਸਾਲਾ ਸਾਰਾ ਸਾਡਾ ਸਮਾਨ ਹੀ ਗਿਣੀ ਜਾਣਾ ਵਾ ਤੂੰ।
ਹਾਂ, ਮੈਂ ਗਿਣਦਾ ਆ, ਸਵੇਰੇ ਵਲੋਗ 'ਚ ਚੱਲਦਾ ਪੈਸੇ ਦੇ ਕੇ ਆਇਆ ਮੈਂ ਬਾਈ।
ਕਿਉਂ ਗਿਣਨਾ ਵਾ? ਪੈਸੇ ਕਿਹੜੇ ਦਿੱਤੇ ਤੂੰ ਮੈਨੂੰ ਪਹਿਲਾਂ ਇਹ ਤਾਂ ਦੱਸ। ਤੂੰ ਕੁਛ ਵੀ ਨਹੀਂ ਦੇ ਕੇ ਆਇਆ।
ਇਹ ਕਿਵੇਂ ਪੈ ਗਏ ਪ੍ਰਿਆ ਸਾਰੇ ਟੁੱਟ ਕੇ?
ਟੁੱਟ ਕੇ ਉਧਰ ਆਂਟੀ ਨੂੰ ਲੈ ਲਓ ਆਂਟੀ, ਚਟਨੀ ਨਾਲ ਲੈ ਲਓ ਇੱਕ।
ਉੱਥੇ ਸਾਰੇ ਕਹਿੰਦੇ ਸੀ ਖਾਣੇ ਨਹੀਂ, ਖਾਣੇ ਨਹੀਂ। ਆ ਫੜ ਜੱਸੇ ਯਾਰ, ਤੂੰ ਸੰਗਦਾ ਬਹੁਤ ਆ ਯਾਰ, ਆ ਫੜ ਥੋੜਾ ਜਿਹਾ ਖਾ ਲਾ ਫਿਰ, ਬਸ ਬਹੁਤ ਆ, ਬਹੁਤ ਆ। ਇਹ ਬਸ ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ। ਦੀ ਡੈਕੋਰੇਸ਼ਨ ਤੇ ਲੜੀਆਂ ਦਾ ਤੁਹਾਨੂੰ ਵਿਊ ਦਿਖਾ ਦਈਏ। ਸੋ ਬੀਬੀਆਂ ਦਾ ਪ੍ਰੋਗਰਾਮ ਹੋ ਗਿਆ ਖਤਮ ਤੇ ਹੁਣ ਅਸੀਂ ਆ ਗਏ ਘਰੇ। ਉਧਰੋਂ ਕਹਿੰਦੇ ਬੰਨੂ ਵੀ ਆ ਗਿਆ। ਇਹ ਭੈਣ ਚੋ ਤੈਨੂੰ ਮੈਂ ਦੱਸਿਆ ਨਾ ਵੀ ਵਿਆਹ ਜੇ ਹੋਇਆ ਨਹੀਂ ਤੇ ਪਹਿਲਾਂ ਹੀ ਆ ਜਾਂਦੇ ਮੰਗਣ ਵਾਲੇ। ਚਲੋ ਕੋਈ ਕੋਈ ਨਾ, ਬਾਅਦ ਚ ਆਇਓ ਭਾਜੀ ਯਾਰ, ਬਾਅਦ ਚ ਆਇਆ ਤੁਸੀਂ।
ਕੋਈ ਵੀ ਨਹੀਂ ਬਣਾ ਸਕਦਾ।
ਕਿਵੇਂ ਕਿਵੇਂ?
ਇਹ ਰੋਟੀ ਦੀ ਸ਼ੇਪ ਕੋਈ ਵੀ ਨਹੀਂ ਐਵੇਂ ਦੀ ਬਣਾ ਸਕਦਾ।
ਆ ਬਾਈ ਜੀ, ਰੋਟੀ ਦੀ ਚੈਲੰਜ ਕਰਦੇ ਵੀ ਇਹੋ ਜੀ ਰੋਟੀ ਕੋਈ ਵੀ ਸ਼ੇਪ 'ਚ ਏਡੀ ਨਹੀਂ ਬਣਾ ਸਕਦਾ। ਇਹ ਵੈਸੇ ਮੈਨੂੰ ਇਹ ਇਹ ਦੱਸੋ ਵੀ ਨਕਸ਼ਾ ਕਿਹੜੀ ਜਗ੍ਹਾ ਦਾ ਇਹ?
ਆਹੋ, ਅਜੇ ਹੁਣੇ ਪਲਟੀ। ਇਹ ਬਣਾਉਣਾ ਹਜੇ ਨਕਸ਼ਾ ਹੀ
ਅੱਛਾ, ਇਹ ਨਕਸ਼ਾ ਜੇ ਬਣਾਉਣਾ ਆ।
ਹੋਣਾ ਹਜੇ।
ਤੈਨੂੰ ਤਾਂ ਚੱਲ ਇਹ ਵੀ ਆਉਂਦੀ ਆ, ਕਈਆਂ ਜਨਾਨੀਆਂ ਨੂੰ ਤਾਂ ਕੁਝ ਵੀ ਨਹੀਂ ਹੁੰਦਾ। ਪ੍ਰਿਆ, ਤੇਰੀ ਗੱਲ ਕਰਦਾ ਪਿਆ। ਉਹ ਰੋਟੀ ਬਣਾ ਰਹੀ, ਮੈਂ ਕਿਹਾ ਕਈਆਂ ਨੂੰ ਤਾਂ ਇਹ ਰੋਟੀ ਜਿੰਨੀ ਕੋਣ ਨਹੀਂ ਬਣਾਈ ਉਹ ਵੀ ਨਹੀਂ ਆਉਂਦੀ।
ਇੱਕ ਲੰਮਾ ਕਰਵਾਇਆ।
ਤੈਨੂੰ
ਕਹਿਣਾ ਧੀ ਨੂੰ ਸਮਝਾਉਣਾ ਨੂੰਹ ਨੂੰ।
ਕਹਿੰਦੇ ਰੋਟੀ ਖਾਣੀ ਆ?
ਹਾਂ, ਮੈਂ ਤਿੰਨ ਚਾਰ ਫੁਲਕੇ ਖਾਊਂਗੀ।
ਨਹੀਂ ਤੇ ਸਮੋਸੇ ਖਾਦੇ, ਗੁਲਾਬ ਜਾਮਣਾ ਖਾਧੀਆਂ ਜੇ ਤੂੰ।
ਸਮੋਸੇ ਹੀ ਮੈਂ ਚਾਰ ਸਮੋਸੇ ਖਾਦੇ ਸਾਰੇ।
ਮੰਮੀ, ਆਹ ਕੁੜੀ ਤੁਹਾਡੀ ਐ?
ਤਿੰਨ ਗੁਲਾਬ ਜਾਮੁਨ ਖਾਦੇ।
ਤੁਸੀਂ ਤਾਂ ਇੱਕ ਰੋਟੀ ਖਾ ਕੇ ਬਸ ਕਰ ਜਾਂਦੇ ਆ ਕਹਿੰਦੇ।
ਮੇਰਾ ਪੇਟ ਫਿਰ ਵੀ ਨਹੀਂ ਹੈਗਾ।
ਨਹੀਂ, ਤੂੰ ਆ-
ਇਹ ਸਲੇਮ ਦੀ ਸਲੇਮ ਫਿਰ ਇੰਨੀਆਂ ਰੋਟੀਆਂ।
ਇਹ ਲੱਗਦੀਆਂ ਨਹੀਂ ਅੰਦਰ, ਚੂਹੇ ਚਾਹੇ ਲੱਗਦੇ ਇਹਦੇ ਅੰਦਰ।
ਪਚਵੰਜਾ ਕਿਲੋ ਭਾਰ।
ਲਓ ਜੀ, ਰੋਟੀਆਂ ਬਣੀਆਂ ਮੰਮੀ, ਵੈਸੇ ਨਾ ਘਰੇ ਜਿਵੇਂ ਹੁਣ ਆਪਣੇ ਵਿਆਹ ਆ, ਕੋਈ ਸਪੈਸ਼ਲ ਚੀਜ਼ਾਂ ਚਾਹੀਦੀਆਂ ਵਾ, ਤੁਸੀਂ ਇੱਥੇ ਭਿੰਡੀ ਅ, ਅਰਬੀ ਆ ਆ ਵੀ ਉਹ ਵੀ ਬਚੀ ਕਿੱਦਣ ਦੀ ਬਣੀ ਏ?
ਇਹ ਕੈਨੇਡਾ ਦੀ ਆਈ ਹੋਈ ਆ। ਭਿੰਡੀ ਆ, ਕਰੇਲੇ।
ਇਹ ਇਹ ਆਪਾਂ ਨਹੀਂ ਬਣਾਈ ਹੈ, ਕਿਧਰੋਂ ਆਈ ਹੈ?
ਲੈ ਲੈ।
ਜੀ ਦੀ ਮੰਮੀ ਨੇ ਭੇਜੀ ਆ ਬਈ।
ਚਲੋ ਜੀ।
ਇਹ ਮੇਰੇ
ਇਹ ਮੈਨੂੰ ਨਹੀਂ ਲੱਗਦਾ ਵਿਆਹ ਕੁਝ ਬਣੂਗਾ। ਲੋ, ਇਸ ਟਾਈਮ ਤਾਂ ਹਲਵਾਈ ਬਹਿ ਜਾਂਦੇ ਘਰੇ।
ਨੂੰ ਮਟਰ ਪਨੀਰ ਹਲਵਾਈ ਬਹਿ ਕੇ ਸਾਡੇ ਮਠਿਆਈ ਤਾਂ ਇੰਨੀ ਬਣਾਈ ਵੇਖ ਤਾਂ।
ਅੱਜ ਤਾਂ ਤੁਸੀਂ ਬੜੇ ਸੋਹਣੇ ਵੀਡੀਓ 'ਚ ਨਿਖਰੇ ਲੱਗਦੇ। ਆਲਾ ਪ੍ਰਿਆ, ਲੈ ਲੈ ਦਵਾਈ ਲੈ ਲੈ। ਇਹ ਕਾਦੀ ਕੀ ਹੋ ਰਿਹਾ?
ਕਾਹਦੀ ਦਵਾਈ ਆ?
ਇਹ ਉਹੀ ਦੰਦਾਂ ਦੀ, ਇਹਦੇ ਦੰਦ ਦੁਖਦੇ।
ਪਰ ਮੈਂ ਏਦਾਂ ਹੀ ਇੰਨੇ ਇੰਨੇ ਵੱਡੀਆਂ ਗੋਲੀਆਂ ਲੈ ਲਾਂ।
ਹਾਂ ਤੇ ਪ੍ਰਿਆ ਫਿਰ ਗੁਲਾਬ ਜਾਮਣ ਥੋੜੇ ਖਾਦੇ ਆ, ਉਦੋਂ ਤਾਂ ਅੱਠ ਨੌਂ ਗੁਲਾਬ ਜਾਮਣ ਖਾ ਗਈ ਤੂੰ।
ਖਾਦਾ ਮਿੱਠਾ ਥੋੜਾ ਤੂੰ।
ਕੱਲ ਵੀ ਇਹ ਕਹਿੰਦੀ ਮੈਂ ਵਨੀਲਾ ਸ਼ੇਕ ਪੀਣਾ ਵਾ ਉੱਥੇ ਇੱਕ ਬਰਿਸਟਾ ਦੇ।
ਅੱਛਾ ਇਹ ਯਾਰ ਇਹ ਤੂੰ- ਇਹ ਸਾਰੇ ਵੇ ਤੇਰੇ ਖਾਣ ਵਾਲੇ ਕਿਉਂ ਹੋਏ ਪਏ ਆ?
ਕੀ ਪਤਾ ਮੇਰਾ ਖਾਣਾ ਤੱਕਦੇ ਆ ਤੁਸੀਂ ਇੱਥੇ ਆ ਕੇ।
ਖਾ ਤਾਂ ਹੀ ਨਹੀਂ ਲੱਗਦਾ ਤੈਨੂੰ ਨਾ ਕੁਝ।
ਤਾਂ ਹੀ ਮੇਰੇ ਕੋਈ ਨਾ ਕੋਈ ਪ੍ਰੋਬਲਮ ਹੋਈ ਜਾਂਦੀ ਆ ਖਾ ਕੇ, ਮੈਨੂੰ ਲੱਗ ਨਹੀਂ ਰਿਹਾ।
ਇਹ ਬੰਦਾ ਵੀ ਮੈਨੂੰ ਲੱਗਦਾ ਨੋਟਿਸ ਮੈਨੂੰ ਹਾਂ।
ਕਮ ਔਨ, ਸਿਸਟਰ ਦਾ ਲਵ ਦੇਖੋ ਦੋਨਾਂ ਦਾ।
ਤੋਂ ਬਾਅਦ ਆਪਾਂ ਹੁਣ ਲੱਗੇ ਆ ਸੌਣ। ਸੋ ਵਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਆ। ਸੋ ਘਰ ਦੇਖੋ ਕਿੱਡਾ ਸੋਹਣਾ ਡੈਕੋਰੇਸ਼ਨ ਹੋ ਗਿਆ। ਸੋ ਅੱਜ ਡੈਕੋਰੇਸ਼ਨ ਵੀ ਇੱਕ ਹੋ ਗਈ ਘਰ ਦੀ। ਉਧਰੋਂ ਆਪਾਂ ਕਹਿੰਦੇ ਕਿ ਆਪਾਂ ਮਾਈਆਂ ਵੀ ਬਹਿ ਗਈਆਂ, ਕੁੜੀਆਂ ਨੇ ਬੁੜੀਆਂ ਨੇ ਨੱਚ ਵੀ ਲਿਆ।
ਫਨ ਹੋ ਗਿਆ।
ਤੇ ਕੱਲ ਫੇਰ ਇਸ ਵਲੌਗ ਨਾਲ ਮਿਲਦੇ ਆ, ਕੱਲ ਫੇਰ ਆਪਾਂ ਮਾਈਆਂ ਕੱਢਾਂਗੇ।
ਕੱਲ ਦਾ ਆਪਾਂ ਸੋਚ ਲਿਆ ਮੈਨੂ ਕੀ ਕੀ ਖਵਾਉਣਾ ਵਾ।
ਅੱਛਾ, ਕੀ ਗੱਲ ਕੀ ਕੀ ਹੈ ਵੈਸੇ? ਤੂੰ ਕਿੱਧਰੋਂ ਆ ਗਈ ਆ ਹੁਣ?
ਇਹ ਕਹਿੰਦੀ ਮੈਂ ਵੀ ਆਪਣਾ ਸੀਨ।
ਨਹੀਂ, ਜੇ ਤੂੰ ਹੁਣ ਬਿਮਾਰ ਹੋਈ ਗਈ ਆ ਤੇ ਸਾਰਿਆਂ ਨੂੰ ਤੂੰ ਦਵਾਈਆਂ ਦਿਖਾਈ ਜਾਣੀਆਂ।
ਮੈਂ ਕਹਿਣ ਲੱਗੀ ਹਾਂ ਬਿਨਾਂ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਤੋਂ ਕਾਕੂ ਦੇ ਕਹਿਣ ਤੇ ਦਵਾਈਆਂ ਲੈ।
ਇਹ ਸਵੇਰ ਦਾ ਮੈਨੂ ਕੀ ਹੈ ਸਮਝਾ ਰਹੀ ਸੀ, ਬ੍ਰੈਡ ਬ੍ਰੈਡ ਪਕੌੜੇ ਆ।
ਸੱਤਰ ਪੀਸ ਕੀਤੇ ਆ ਆਰਡਰ।
ਓ, ਕੱਲ ਨੂੰ ਸ਼ਾਮ ਵਾਸਤੇ।
ਸੱਤਰ ਫਾਇਦਾ ਕੀ ਕਰਨ ਦਾ, ਚਾਲੀ ਤਾਂ ਇਹਨੇ ਖਾ ਜਾਣੀ।
ਕੱਲ ਨੂੰ ਆਪਣਾ ਪ੍ਰੋਗਰਾਮ ਕੀ ਕੀ ਦੱਸੋ ਪਹਿਲਾਂ ਤਾਂ।
ਮਾਈਆਂ ਦੱਸਤਾ ਆਲਰੇਡੀ।
ਨੋ, ਮਾਰਨਿੰਗ ਚ ਸ਼ੇਰਵਾਨੀ ਪਿਕ ਕਰਨ ਜਾਣੀ ਹੈ, ਲਹਿੰਗੇ, ਜਾਗੋ ਦੇ ਆਊਟਫਿਟਸ।
ਓ। ਮਤਲਬ ਕਿ ਸਵੇਰ ਦਾ ਵਲੌਗ ਬਹੁਤ ਘੈਂਟ ਹੋਣ ਵਾਲਾ ਆ। ਸੋ ਦੱਸੋ ਨਾ, ਰਿਵੀਲ ਨਾ ਕਰੋ। ਦੇਖੋ ਭਾਜੀ decoration. Okay, bye, tata, subscribe ਕਰ ਲਿਓ। ਮਿਲਦੇ ਆ ਸਵੇਰੇ, ਬਾਏ ਜੀ।
Bye, see you.